ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V nine Punjabi channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਅਧੀਨ ਹੈ। ਅਸੀਂ ਸਾਰੇ ਤਸਵੀਰਾਂ ਦੇ ਰਾਹੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਉੱਥੇ ਹਾਲਾਤ ਬਣੇ ਹੋਏ ਨੇ। ਬਹੁਤ ਸਾਰੇ ਲੋਕਾਂ ਨੂੰ ਆਪਣੇ ਘਰ ਛੱਡਣੇ ਪੈ ਗਏ ਤੇ ਹੋਰ ਵੀ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋ ਚੁੱਕਿਆ ਹੈ। ਸੋ ਇਸ ਮੌਜੂਦਾ ਸਥਿਤੀ ਦੇ ਉੱਪਰ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਮੌਜੂਦ ਨੇ ਡਾਕਟਰ ਸਵੈਮਾਨ, ਜਿਹੜੇ ਕਿ ਇਸ ਵੇਲੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ। ਅਸੀਂ ਸਾਰੇ ਜਾਣਦੇ ਹਾਂ ਕਿ ਕਿਵੇਂ ਕਿਸਾਨ ਅੰਦੋਲਨ ਦੇ ਵਿੱਚ ਵੀ ਉਹਨਾਂ ਵੱਲੋਂ ਹਿੱਸਾ ਪਾਇਆ ਗਿਆ ਤੇ ਵੱਖ-ਵੱਖ ਹੋਰ ਵੀ ਮੁੱਦਿਆਂ ਦੇ ਉੱਪਰ ਉਹਨਾਂ ਵੱਲੋਂ ਆਪਣਾ ਯੋਗਦਾਨ ਪਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you.
ਜੀ, ਸੋ ਇਸ ਵੇਲੇ ਪੰਜਾਬ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਅਸੀਂ ਸਾਰੇ ਤਸਵੀਰਾਂ ਦੇ ਵਿੱਚ ਦੇਖ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿਓ ਕਿ ਤੁਹਾਡੀ ਟੀਮ ਉੱਥੇ ਕਿਸ ਤਰ੍ਹਾਂ ਜਿਹੜੀ ਕਾਰਜ ਕਰ ਰਹੀ ਹੈ ਤੇ ਮੌਜੂਦਾ ਸਥਿਤੀ ਕੀ ਬਣੀ ਹੋਈ ਹੈ।
ਹਾਂਜੀ, ਬਹੁਤ thank you ਜੀ ਤੁਹਾਡਾ, ਤੁਸੀਂ ਟਾਈਮ ਦਿੱਤਾ। ਜਿੱਥੇ ਤੱਕ ਮੈਂ ਕਹਿੰਦਾ ਕਿ ਇਹ ਹਾਲਾਤ ਬਣੇ ਨਹੀਂ ਆ, ਇਹ ਬਣਾਏ ਗਏ ਆ। So I think as a doctor ਮੈਂ ਤੁਹਾਨੂੰ ਇਹ ਦੱਸਦਾ ਕਿ ਜਦੋਂ ਅਸੀਂ ਕੋਈ ਬਿਮਾਰੀ ਨੂੰ, ਕਿਸੇ ਪ੍ਰੋਬਲਮ ਨੂੰ ਸੋਲਵ ਕਰਦੇ, ਸਭ ਤੋਂ ਪਹਿਲਾਂ ਉਹਦੀ ਜੜ੍ਹ ਤੱਕ ਜਾਂਦੇ ਆ ਕਿ ਇਹ ਪ੍ਰੋਬਲਮ ਆਈ ਕਿੱਥੋਂ। ਅੱਸੀ ਸਾਲ ਹੋ ਗਏ ਆ ਆਜ਼ਾਦੀ ਨੂੰ, ਤੇ ਜਿਹੜੇ ਹਿਸਾਬ ਨਾਲ ਇੰਡੀਆ ਦੇ ਵਿੱਚ ਇਹ ਕਿਸੇ ਇੱਕ ਪਾਰਟੀ ਨੇ ਨਹੀਂ ਕੀਤਾ, ਜਿਹੜੇ ਹਿਸਾਬ ਨਾਲ ਉੱਥੇ ਕਰਪਸ਼ਨ ਹੋਈ ਆ, ਜਿੱਥੋਂ ਦੇ ਉੱਥੇ ਦੇ ਸੀਵਰੇਜ ਸਿਸਟਮ ਆ, ਜਿਹੋ ਜਿਹੇ ਉੱਥੇ ਕਨਾਲ ਸਿਸਟਮ ਨਹੀਂ ਡਿਵੈਲਪ ਹੋਏ, ਇਹ ਚੀਜ਼ਾਂ ਆਉਣ ਵਾਲੇ ਟਾਈਮ 'ਚ ਹੋਰ ਹੋਣਗੀਆਂ। ਸੋ I think ਸਾਨੂੰ ਇਹ ਚੀਜ਼ ਪਹਿਲਾਂ ਸਮਝਣੀ ਚਾਹੀਦੀ ਹੈ ਕਿ ਇਹ ਜੋ ਕੁਝ ਹੋਇਆ ਇਹ ਪ੍ਰੀਵੈਂਟੇਬਲ ਸੀ ਜੇ ਹਿਊਮਨ ਐਰਰ ਨਾ ਵਿੱਚ ਹੁੰਦਾ। ਤੇ ਜਿੱਥੇ ਤੱਕ ਸਾਡੀ ਟੀਮ ਦਾ, ਚਲੋ ਜੋ ਹੋਣਾ ਸੀ ਉਹ ਹੋ ਗਿਆ, ਹੁਣ ਨੈਕਸਟ ਫੇਜ਼ ਕੀ, ਅਸੀਂ ਕੀ ਕਰ ਸਕਦੇ ਹਾਂ?
ਜੀ। ਹੂੰ ਹੂੰ
ਸਾਡੀ ਟੀਮ ਦਾ ਮੇਨ ਪਰਪਸ ਆ ਹਿਊਮਨ ਤੇ ਐਨੀਮਲ ਸਫਰਿੰਗ ਨੂੰ ਜਿੰਨਾ ਵੀ ਅਸੀਂ ਘੱਟ ਕਰ ਸਕਦੇ ਓਨਾ ਘੱਟ ਕਰਨ ਦੀ ਕੋਸ਼ਿਸ਼ ਕਰੀਏ। ਉਹਦੇ ਵਿੱਚ ਇੱਕ ਵੱਡਾ ਰੋਲ ਹੁੰਦਾ ਮੈਡੀਕਲ ਦਾ, ਰਾਈਟ? ਮੈਡੀਕਲ, ਕਿਉਂਕਿ ਜੇ ਕੋਈ ਡਾਇਬੈਟਿਕ ਆ, ਕੋਈ ਹਾਈਪਰਟੈਂਸਿਵ ਆ, ਕੋਈ ਕੈਂਸਰ ਦਾ ਪੇਸ਼ੈਂਟ ਆ, ਉਹਦੀਆਂ ਦਵਾਈਆਂ ਜੇ ਫਲੱਡਸ ਵਿੱਚ ਸਵੈਪਟ ਹੋ ਗਈਆਂ ਤੇ ਜਲਦੀ ਤੋਂ ਜਲਦੀ ਉਹਨਾਂ ਤੱਕ ਪਹੁੰਚਣਾ, ਜਿਹੜੀ ਵੀ ਦਵਾਈ ਉਹਨਾਂ ਉਹ ਲੈ ਰਹੇ ਸੀ ਉਹਨਾਂ ਦੀ ਵਾਪਸ ਸ਼ੁਰੂ ਕਰਨੀ, ਉਹਨਾਂ ਨੂੰ ਇਨਫ ਸਪਲਾਈ ਦੇਣੀ ਕਿ ਆਹ ਜਿਹੜਾ ਟਾਈਮ ਹੈ ਇਹ ਟਾਈਮ ਕੱਢ ਸਕਣ ਜਦ ਤੱਕ ਫਾਰਮੇਸੀਜ਼ ਵਾਪਸ ਓਪਨ ਅਪ ਨਹੀਂ ਹੁੰਦੀਆਂ, ਜਦ ਤੱਕ ਉਹ ਆਪਣੇ ਪੈਰਾਂ ਤੇ ਨਹੀਂ ਖੜੇ ਹੁੰਦੇ, ਰਾਈਟ?
ਹੂੰ ਹੂੰ
ਸੋ that's our ਜਿਹੜਾ ਨੰਬਰ ਵਨ ਮੋਟਿਵ ਹੈ, ਟੀਮਾਂ ਨੂੰ ਮੋਬਿਲਾਈਜ਼ ਕਰਨਾ, ਟੀਮਾਂ ਨੂੰ ਬਣਾਉਣਾ।
ਜੀ।
ਅਸੀਂ ਅਲੱਗ-ਅਲੱਗ ਉੱਥੋਂ ਦੇ ਕਾਲਜਿਸ ਦੇ ਨਾਲ ਕੰਮ ਕਰ ਰਹੇ ਹਾਂ, ਯੂਨੀਵਰਸਿਟੀਆਂ ਦੇ ਨਾਲ ਕੰਮ ਕਰ ਰਹੇ ਹਾਂ, ਉੱਥੇ ਡਾਕਟਰਸ ਦੀ ਟੀਮਾਂ ਜਿਹੜੀਆਂ ਬਣਾ ਬਣਾ ਰਹੇ ਹਾਂ, ਵੈਟਰਨਰੀਅਨਸ ਦੀਆਂ ਟੀਮਾਂ ਬਣਾ ਰਹੇ ਹਾਂ। ਬੇਸਿਕਲੀ ਜਿਹੜੀ ਹਿਊਮਨ ਸਫਰਿੰਗ ਤੇ ਐਨੀਮਲ ਸਫਰਿੰਗ ਨੂੰ ਘੱਟ ਕਰਨਾ। ਸੋ ਬਿਗੇਸਟ ਸਾਡਾ ਇਹ ਇਸ ਟਾਈਮ ਤੇ ਗੋਲ ਆ। ਨਾਲ ਬਹੁਤ ਕੁਝ ਚੱਲਦਾ ਵੇਖੋ, ਜਿਹੜਾ ਰਾਸ਼ਨ ਆ ਜਾਂ ਉਹ ਆ, ਉਹ ਐਕਸਟਰਾ ਵਾ, ਪਰ ਉਹ ਵੀ ਇਸ ਦਾ ਹਿੱਸਾ ਬਣ ਜਾਂਦੀਆਂ ਇਨ ਅ ਹਿਊਮੈਨੀਟੇਰੀਅਨ ਕ੍ਰਾਈਸਿਸ। ਔਰ ਕ੍ਰਾਈਸਿਸ ਇਹ ਬਣ ਚੁੱਕਾ। ਜੇ ਤੁਸੀਂ ਵੇਖੋ, ਇੱਕ ਹਜ਼ਾਰ ਪਿੰਡ ਜਿਹੜਾ ਉਹ ਡੁੱਬ ਚੁੱਕਾ, ਚਾਰ ਲੱਖ ਏਕੜ ਤੋਂ ਵੱਧ ਜ਼ਮੀਨ ਜਿਹੜੀ ਆ ਉਹ ਪਾਣੀ ਦੇ ਹੇਠ ਆ ਚੁੱਕੀ ਆ।
ਹੂੰ ਹੂੰ
ਬਹੁਤ ਜ਼ਮੀਨ ਉਹਨਾਂ ਲੋਕਾਂ ਦੀ ਸੀ ਜਿਨ੍ਹਾਂ ਨੇ ਪਹਿਲਾਂ ਹੀ ਮਾਰ ਖਾਧੀ ਸੀ, ਇੱਕ ਵਾਰੀ ਪਹਿਲਾਂ ਇਹਨਾਂ ਨੇ ਫਸਲ ਲਾਈ, ਉਹ ਫਸਲ ਬਰਬਾਦ ਹੋਈ, ਦੁਬਾਰਾ ਲਾਈ।
ਹੂੰ ਹੂੰ
ਔਰ ਜੇ ਤੁਸੀਂ ਸੋਚੋ ਉਹਨਾਂ ਦੀ ਸਥਿਤੀ ਕੀ ਆ, ਉਹਨਾਂ ਦੀ ਫਾਈਨੈਂਸ਼ੀਅਲ ਸਥਿਤੀ ਕਈਆਂ ਦੀ ਕੀ ਆ ਕਿ ਕਿਸੇ ਨੇ ਲਿਮਟਾਂ ਚੁੱਕ ਕੇ ਉਹ ਫਸਲ ਲਾਈ ਸੀ। ਸੋ ਇਸ ਟਾਈਮ ਤੇ ਮੈਂਟਲ ਹੈਲਥ, ਤੁਸੀਂ ਉਹਨਾਂ ਦਾ ਸੋਚੋ ਕਿ ਉਹਨਾਂ ਦੀ ਦਿਮਾਗੀ ਇਸ ਵੇਲੇ ਉਹਨਾਂ ਦੀ ਉਹ ਸਥਿਤੀ ਕੀ ਹੋਊਗੀ। ਸੋ ਇਹ ਸਾਰੀਆਂ ਸਟਰਗਲਸ ਜਿਹੜੀਆਂ ਵਾ, ਬਾਕੀ I think ਬਹੁਤ ਵੱਡੀ ਤਦਾਦ ਤੇ ਲੋਕ ਅੱਗੇ ਆਏ ਆ, ਐਨ ਆਰ ਆਈ ਹੋਏ, ਜਥੇਬੰਦੀਆਂ ਹੋਈਆਂ।
ਜੀ। ਹੂੰ ਹੂੰ
ਮੇਰੀ ਅੱਜ ਹੀ ਸਵੇਰੇ you know ਆਪਣੀ ਜਿਹੜੀ ਪੰਜਾਬ ਦੀ ਕ੍ਰਿਕਟ ਟੀਮ ਆ ਕਿੰਗਜ਼ ਇਲੈਵਨ, ਉਹਨਾਂ ਨਾਲ ਗੱਲਬਾਤ ਹੁੰਦੀ ਸੀ ਉਹਨਾਂ ਦੇ ਕਿਸੇ ਨੁਮਾਇੰਦੇ ਨਾਲ, ਰਾਈਟ?
ਜੀ।
ਮੈਂ ਨਾਂ ਨਹੀਂ ਉਹਨਾਂ ਦਾ ਲੈਣਾ ਚਾਹੁੰਦਾ, ਚਲੋ ਮੈਂ ਲੈ ਦਿੰਦਾ, ਹਰਭਜਨ ਸਿੰਘ ਨਾਲ ਗੱਲ ਹੁੰਦੀ ਸੀ।
ਹੂੰ ਹੂੰ
ਸੋ ਇੱਦਾਂ ਬੜੇ ਸਿੰਗਰ, ਬੜੇ ਹੋਰ ਲੋਕਾਂ ਲੋਕ ਜਿਹੜੇ ਜਿਹੜੇ ਪਿਆਰ ਕਰਦੇ ਪੰਜਾਬ ਨੂੰ, ਉਹ ਇਸ ਵੇਲੇ ਅੱਗੇ ਆ ਰਹੇ ਆ, ਉਹ ਹੈਲਪ ਕਰਨਾ ਚਾਹੁੰਦੇ ਆ, right?
ਓਕੇ।
But I think the biggest thing is ਅਸੀਂ ਇਹ ਕਿੱਦਾਂ ਮੋਬਿਲਾਈਜ਼ ਕਰ ਸਕਦੇ ਹਾਂ ਬੈਸਟ ਵੇ, ਇੱਕ ਚੰਗੇ ਤਰੀਕੇ ਨਾਲ ਆਪਣੇ ਰਿਸੋਰਸਿਸ ਨੂੰ ਬੈਸਟ ਕਿੱਦਾਂ ਯੂਟਿਲਾਈਜ਼ ਕਰ ਸਕਦੇ ਹਾਂ ਕਿ ਪੰਜਾਬ ਦਾ ਅਸੀਂ ਕੁਝ ਭਲਾ ਕਰ ਸਕੀਏ, ਰਾਈਟ?
ਹੂੰ ਹੂੰ ਜੀ।
ਉੱਥੋਂ ਦੇ ਲੋਕਾਂ ਦਾ ਕੁਝ ਭਲਾ ਕਰ ਸਕੀਏ।
ਹੂੰ ਹੂੰ ਜੀ। ਸੋ ਡਾਕਟਰ ਸਾਹਿਬ, ਮੈਂ ਤੁਹਾਡੀ ਸੋਸ਼ਲ ਮੀਡੀਆ ਉੱਪਰ ਵੀ ਵੀਡੀਓ ਵੇਖ ਰਹੀ ਸੀ, ਜਿਵੇਂ ਤੁਸੀਂ ਹੁਣ ਵੀ ਜ਼ਿਕਰ ਕੀਤਾ ਹੈ ਕਿ ਇਹ ਜਿਹੜੇ ਇਹ ਹੜ੍ਹ ਆਇਆ ਨਹੀਂ ਹੈ, ਕਿਤੇ ਨਾ ਕਿਤੇ ਇਹ ਹੜ੍ਹ ਵਾਲੇ ਜਿਹੜੇ ਹਾਲਾਤ ਬਣਾਏ ਗਏ। ਅਸੀਂ ਦੇਖਿਆ ਵੀ ਕਿੰਨੇ ਇਸ ਵੇਲੇ ਸਾਰੇ ਜ਼ਿਲ੍ਹੇ ਜਿਹੜੇ ਤਕਰੀਬਨ ਹੜ੍ਹ ਦੀ ਮਾਰ ਦੇ ਹੇਠ ਨੇ। ਸੋ ਕੀ ਲੱਗਦਾ ਹੈ ਇਸ ਦੇ ਪਿੱਛੇ ਕੀ ਮਨਸ਼ਾ ਹੋ ਸਕਦੀ ਹੈ? ਕਿਤੇ ਨਾ ਕਿਤੇ ਇਸ ਨੂੰ ਜ਼ਮੀਨਾਂ ਐਕਵਾਇਰ ਕਰਨ ਦੇ ਨਾਲ ਵੀ ਜੋੜਿਆ ਜਾ ਰਿਹਾ, ਤੁਹਾਨੂੰ ਕੀ ਲੱਗਦਾ ਹੈ?
ਮੈਂ ਜਿਹੜੀ ਚੀਜ਼ ਦਾ ਮੇਰੇ ਕੋਲ ਪ੍ਰੂਫ ਨਾ ਹੋਵੇ, ਮੈਂ ਉਹ ਗੱਲ ਨਹੀਂ ਕਰਦਾ, ਰਾਈਟ? ਸੋ ਮੈਂ ਇਹ ਨਹੀਂ ਕਹੂੰਗਾ ਕਿ ਕਿਸੇ ਨੇ ਇਸ ਲਈ ਕੀਤਾ ਜੀ ਉਹ ਸਾਡੀਆਂ ਜ਼ਮੀਨਾਂ, ਇਹਦੇ ਵਿੱਚ ਤੇ ਕੋਈ ਸ਼ੱਕ ਨਹੀਂ ਕਿ ਜੋ ਕੁਝ ਹੋ ਰਿਹਾ ਉਹ ਇਦਾਂ ਹੀ ਹੋ ਰਿਹਾ ਕਿ ਜਿਹੜਾ ਸਮਾਲ ਫਾਰਮਰ ਆ ਉਹਨੂੰ ਆਪਾਂ ਕਿੱਦਾਂ ਖਤਮ ਕਰਨਾ, ਪਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਜ਼ੀਰੋ।
ਜੀ। ਹੂੰ ਹੂੰ
ਜੇ ਮੈਂ ਵੀਡੀਓ ਪਾਈ ਨਾ, ਬੜੇ ਲੋਕਾਂ ਨੇ ਮੈਨੂੰ ਕਿਹਾ ਵੀ ਕਿ ਡਾਕਟਰ ਯਾਰ ਤੂੰ ਕਿਉਂ ਵੀਡੀਓ ਪਾਈ ਉੱਦਾਂ ਹਨਾ, ਕਿ ਤੂੰ ਮੈਂ ਮੈਂ ਇਹੋ ਜਿਹੇ ਵੀਡੀਓਜ਼ ਪਾਉਂਦਾ ਨਹੀਂ ਜਿੱਥੇ ਮੈਂ ਸਿੱਧਾ ਇੱਕ ਬਲੇਮ ਕੀਤਾ ਕਿ ਜੇ ਤੁਸੀਂ ਆਪੇ ਸੋਚੋ, ਉਹਨਾਂ ਨੇ ਪਾਣੀ ਖੋਲ੍ਹਿਆ, ਜਿਹੜੇ ਉੱਥੋਂ ਦੇ ਬੋਰਡ ਆ ਨਾ, ਜਿਹੜਾ ਜਿਹੜਾ ਬੀ ਐਮ ਬੀ ਆ, ਉਹਨਾਂ ਨੇ ਪਾਣੀ ਖੋਲ੍ਹਿਆ, ਉਹਨਾਂ ਨੇ ਪਾਣੀ ਤੋਰਿਆ।
ਹੂੰ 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 ਹੂੰ
ਹੁਣ ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਤੁਸੀਂ ਪਾਣੀ ਸਟੋਰ ਕਿਉਂ ਕੀਤਾ?
ਜੀ। ਹੂੰ ਹੂੰ
ਜੇ ਤਾਂ ਮਤਲਬ ਤੁਸੀਂ ਲੋਕਾਂ ਨੂੰ ਰੋੜਨ ਲਈ ਪਾਣੀ ਸਟੋਰ ਕੀਤਾ, ਜਿਹੜੇ ਤੁਸੀਂ ਕਨਾਲ ਬਣਾਏ ਆ ਏਡੇ ਵੱਡੇ ਆਪਣੇ ਸੌਰੀ ਡੈਮ ਬਣਾਏ ਆ, ਤੇ ਤੁਸੀਂ ਲੋਕਾਂ ਨੂੰ ਰੋੜਨ ਲਈ, ਤੁਹਾਨੂੰ ਨਹੀਂ ਪਤਾ ਸੀ ਮੀਂਹ ਪੈ ਸਕਦੇ ਆ, ਤੁਹਾਡੀਆਂ ਤੁਹਾਨੂੰ ਪਤਾ ਨਹੀਂ ਲਿਮਿਟਸ ਕੀ ਹੋ ਸਕਦੀਆਂ ਕਿ ਹਾਂ ਬਈ ਆਪਾਂ ਇੰਨਾ ਪਾਣੀ ਹੀ ਸਟੋਰ ਕਰਨਾ।
ਜੀ।
ਤੇ ਦੂਜੀ ਗੱਲ, ਜੇ ਤੁਸੀਂ ਪਾਣੀ ਸਟੋਰ ਕਰਨਾ ਹੀ ਆ, don't you think ਕਿ ਤੁਹਾਨੂੰ ਐਸੇ ਕਨਾਲ ਸਿਸਟਮ ਬਣਾਉਣੇ ਚਾਹੀਦੇ ਸੀ ਕਿ ਹਾਂ ਜੀ ਬਾਈ ਜੇ ਕੋਈ ਐਸੀ ਸਥਿਤੀ ਬਣਦੀ ਆ, ਕਿਉਂਕਿ ਵੇਖੋ ਇੱਕ ਵਾਰੀ ਤੇ ਹੋਇਆ, ਅਮਰੀਕਾ 'ਚ ਵੀ ਹੜ੍ਹ ਆਉਂਦੇ ਆ, ਮੈਨੂੰ ਇਹੋ ਗੱਲ ਲੋਕਾਂ ਨੇ ਕੀਤੀ ਯਾਰ ਦੁਨੀਆ 'ਚ ਕਿਤੇ ਘੜ ਬਾਕੀ ਥਾਂ ਤੇ ਹੜ੍ਹ, ਹਾਂ ਅਮਰੀਕਾ ਵਿੱਚ ਲੂਈਜ਼ੀਆਨਾ ਦੇ ਵਿੱਚ ਇੱਦਾਂ ਹੜ੍ਹ ਆਏ ਸੀ, ਫਲੋਰੀਡਾ ਦੇ ਵਿੱਚ ਆਉਂਦੇ ਆ, ਪਰ ਜਿੱਥੇ ਆਉਂਦੇ ਆ ਇੱਕ ਵਾਰੀ ਆਉਂਦੇ ਆ, ਬਾਅਦ ਵਿੱਚ ਉਹ ਆਪਣੀਆਂ ਜਿਹੜੀਆਂ ਲੈਵੀਜ਼ ਹੁੰਦੀਆਂ ਉਹ ਸਟਰੈਂਥਨ ਕਰਦੇ ਆ, ਉਹ ਵੇਖਦੇ ਆ, ਉਹ ਸਟੱਡੀ ਕਰਦੇ ਆ ਕੀ ਸਾਡੇ ਕੋਲ ਗਲਤੀ ਰਹਿ ਗਈ ਸੀ, ਕਿਉਂ ਸਾਡੀ ਇਹ ਚੀਜ਼ ਹੋਈ, ਕੀ ਇੰਡੀਆ ਦੇ ਵਿੱਚ ਇਨਵੈਸਟੀਗੇਸ਼ਨ ਹੁੰਦੀ ਆ, ਕੀ ਪੰਜਾਬ ਦੇ ਵਿੱਚ ਇਨਵੈਸਟੀਗੇਸ਼ਨ ਹੋਊਗੀ ਕਿ ਉਹ ਜਿਹੜਾ ਪੈਸਾ ਸੀ ਡੈਮਸ ਦਾ, ਕਨਾਲਸ ਦਾ, ਉਹ ਕਿੱਥੇ ਗਿਆ?
ਜੀ। ਕਿਤੇ
ਵਰਲਡ ਬੈਂਕ ਤੋਂ ਅਸੀਂ ਬਾਰ-ਬਾਰ ਪੈਸਾ ਚੁੱਕਦੇ ਹਾਂ, ਉਹ ਪੈਸਾ ਕਿਉਂ ਨਹੀਂ ਯੂਟਿਲਾਈਜ਼ ਹੁੰਦਾ? ਸੋ ਗੱਲ ਇਹੋ ਹੀ ਆਉਂਦੀ ਹੈ, ਮੈਂ ਕਿਸੇ ਇੱਕ ਪਾਰਟੀ ਨੂੰ ਨਹੀਂ, ਮੇਰਾ ਉਹ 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 ਵੀਡੀਓ ਪਾਉਣ ਦਾ ਇਹ ਨਹੀਂ ਸੀ ਕਿ ਮੈਂ ਕਿਉਂਕਿ ਅੱਜ ਸੋਚ ਲਏ ਕੋਈ ਯਾਰ ਇਹ ਆਮ ਆਦਮੀ ਪਾਰਟੀ ਦੇ ਖਿਲਾਫ ਹੈ ਜਾਂ ਬੀਜੇਪੀ ਦੇ ਖਿਲਾਫ ਹੈ, ਨੋ, ਜਿੰਨੀਆਂ ਸਰਕਾਰਾਂ ਆਈਆਂ ਪਿਛਲੇ ਅੱਸੀ ਸਾਲਾਂ ਤੋਂ, ਉਹ ਸਾਰਿਆਂ ਨੂੰ ਪੁੱਛਣਾ ਚਾਹੀਦਾ ਕਿ what have you done, ਤੁਸੀਂ ਕੀ ਕੀਤਾ ਕਿ ਇਹੋ ਜਿਹੀ ਜਿਹੜੀ ਸਥਿਤੀ ਆ ਉਹ ਇੰਡੀਆ ਦੇ ਵਿੱਚ ਇਹ ਸਥਿਤੀ ਬਣੀ ਆ।
ਯਾ
ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਕਲੀਅਰ ਆ, ਭਾਵੇਂ ਉਹ ਬੈਂਗਲੌਰ ਆ, ਭਾਵੇਂ ਤੁਸੀਂ ਸਾਊਥ ਇੰਡੀਆ ਲੈ ਲਓ, ਭਾਵੇਂ ਤੁਸੀਂ ਨਾਰਥ ਇੰਡੀਆ ਲੈ ਲਓ, ਜਿਹੜੇ ਹਿਸਾਬ ਨਾਲ ਉਸ ਦੇਸ਼ ਦੇ ਵਿੱਚ ਕਰਪਸ਼ਨ ਹੋਈ ਆ, ਸੀਵੇਜਸ ਜਿਹੜਾ ਸੀਵੇਜ ਸਿਸਟਮ ਆ, ਭਾਵੇਂ ਸੀਵੇਜ ਸਿਸਟਮ ਜਿਹੜਾ ਅੰਡਰਗਰਾਉਂਡ ਸਿਸਟਮ ਆ ਉਹ ਵੀ ਜ਼ੀਰੋ ਆ ਤੇ ਜਿਹੜਾ ਉੱਪਰ ਸਿਸਟਮ ਆ ਉਹ ਵੀ ਜ਼ੀਰੋ ਆ। ਆਹ ਜਿਹੜੀ ਸਥਿਤੀ ਬਣੀ ਆ, ਕਿਉਂਕਿ ਗੋਰੇ ਜੋ ਛੱਡ ਗਏ ਛੱਡ ਗਏ ਆਪਾਂ ਨੂੰ, ਉਹ ਵਿਚਾਰੇ ਬਣਾ ਗਏ, ਜੋ ਚੱਲ ਗਏ ਬਣਾ ਗਏ, ਅਸੀਂ ਕੁਛ ਨਹੀਂ ਬਣਾਇਆ।
ਹੂੰ ਹੂੰ
ਸੋ ਜੋ ਸਥਿਤੀ ਅਗਲੇ ਆਉਣ ਵਾਲੇ ਦਸਾਂ ਵੀਹਾਂ ਤੀਹਾਂ ਸਾਲਾਂ 'ਚ ਸਾਡੇ ਇਨਫਰਾਸਟ੍ਰਕਚਰ, ਪੂਅਰ ਇਨਫਰਾਸਟ੍ਰਕਚਰ ਕਰਕੇ ਆਉਣੀ ਆ, I think ਅਸੀਂ ਰੈਡੀ ਨਹੀਂ ਆ ਉਸ ਸਾਰੀ। ਸੋ ਐਸੇ ਹੜ੍ਹ ਜਿਹੜੇ ਆ, ਜੇ ਅਸੀਂ ਅੱਜ ਵੀ ਕੰਟਰੋਲ ਨਾ ਕੀਤਾ, ਪ੍ਰੋਪਰ ਇਨਵੈਸਟੀਗੇਸ਼ਨ ਨਾ ਕੀਤੀ, ਜੋ ਕੁਝ ਗਲਤ ਹੋਇਆ ਉਹਨੂੰ ਕਰੈਕਟ ਕਰਨ ਦੀ ਕੋਸ਼ਿਸ਼ ਨਾ ਕੀਤੀ, ਤੇ ਆਉਣ ਵਾਲਾ ਟਾਈਮ ਸਾਡਾ ਬਹੁਤ ਮਾੜਾ ਹੋਊਗਾ। ਕਿਸਾਨਾਂ ਦਾ ਮੈਂ ਇੱਕ ਗੱਲ ਦੱਸ ਦਿੰਦਾ, ਇਸ ਦੇ ਨਾਲ ਉਹਨਾਂ ਦਾ ਲੱਕ ਟੁੱਟਾ। ਔਰ ਅਸੀਂ ਕਿਸਾਨ ਯੂਨੀਅਨਾਂ ਤੋਂ ਰਿਕੁਐਸਟ ਕਰਦੇ ਹਾਂ, ਅਸੀਂ ਪੰਜਾਬ ਦੀ ਸਰਕਾਰ ਤੋਂ ਰਿਕੁਐਸਟ ਕਰਦੇ ਹਾਂ ਕਿ ਇੱਕ ਇੱਕ ਪੈਸੇ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਕਿਉਂ? ਕਿਉਂਕਿ ਇਸ ਦੀ ਰਿਸਪੌਂਸਿਬਿਲਟੀ ਸਰਕਾਰ ਦੀ ਆ। ਇਸ ਤੁਸੀਂ ਡੈਮ ਖੋਲ੍ਹੇ ਆ, ਤੁਸੀਂ ਪਾਣੀ ਛੱਡਿਆ, ਤੇ ਤੁਸੀਂ ਲੋਕਾਂ ਨੂੰ ਐ ਛੱਡ ਨਹੀਂ ਸਕਦੇ ਕਿ ਹਾਂ ਬਈ ਉੱਪਰ ਵਾਲੇ ਨੇ ਕਰਤਾ, ਵਾਹਿਗੁਰੂ ਨੇ ਕਰਤਾ, ਪਰਮਾਤਮਾ ਨੇ ਕਰਤਾ।
ਜੀ
ਔਰ ਮੈਂ ਜਿਹੜੇ ਵਾਹਿਗੁਰੂ 'ਚ ਬਲੀਵ ਕਰਦੇ ਆ, ਜਿਹੜੇ ਅੱਲਾ 'ਚ ਬਲੀਵ ਕਰਦੇ ਆ, ਜਿਹੜੇ ਰਾਮ 'ਚ ਬਲੀਵ ਕਰਦੇ, ਮੈਂ ਉਹਨਾਂ ਨੂੰ ਪੁੱਛਦਾ, ਜਦੋਂ ਸਰਕਾਰਾਂ ਕਹਿ ਦਿੰਦੀਆਂ ਕਿ ਵਾਹਿਗੁਰੂ ਨੇ ਕਰਤਾ, ਤੇ ਯਾਰ ਤੁਹਾਡੇ ਵਾਹਿਗੁਰੂ ਨੇ ਇਹ ਕੁਝ ਕੀਤਾ? ਫਿਰ ਅੱਜ ਪੁੱਛਣ ਵਾਲੀ ਗੱਲ ਹੈ ਕਿ ਇਹ ਸਰਕਾਰਾਂ ਨੇ ਕੀਤਾ ਕਿ ਇਹ ਮੇਰੇ ਰੱਬ ਨੇ ਕੀਤਾ?
ਬਿਲਕੁਲ
ਮੈਂ ਕਹਿੰਦਾ ਮੇਰੇ ਰੱਬ ਨੇ ਨਹੀਂ ਕੀਤਾ, ਇਹ ਸਰਕਾਰਾਂ ਨੇ ਕੀਤਾ।
ਜੀ ਜੀ ਬਿਲਕੁਲ, ਅ, ਕਿਉਂਕਿ ਅ, ਜਦੋਂ ਕੁਝ ਸਾਲ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਆਇਆ ਸੀ, ਉਸ ਵੇਲੇ ਮੈਂ ਉੱਥੇ ਮੌਜੂਦ ਸੀ। ਮੈਂ ਖੁਦ ਗਰਾਊਂਡ ਲੈਵਲ ਤੇ ਜਾ ਕੇ ਉਸ ਦੀ ਰਿਪੋਰਟਿੰਗ ਕੀਤੀ। ਸਾਨੂੰ ਉਸ ਵੇਲੇ ਕਾਫੀ ਕੁਝ ਸਿੱਖ ਲੈਣਾ ਚਾਹੀਦਾ ਸੀ, ਆਉਣ ਵਾਲੇ ਸਮੇਂ ਲਈ ਤਿਆਰ ਰਹਿਣਾ ਚਾਹੀਦਾ ਸੀ। ਅ, ਖੈਰ, ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਹੁਣ ਜਿਵੇਂ ਅ, ਰਾਸ਼ਨ ਜਿਹੜਾ ਹੈ ਉਹ ਪਹੁੰਚ ਰਿਹਾ ਹੈ, ਅ, ਬਹੁਤ ਵੱਡੀ ਜਿਵੇਂ ਤੁਹਾਡੀ ਟੀਮ ਵੀ ਲੱਗੀ ਹੋਈ ਹੈ, ਤੁਸੀਂ ਦੱਸਿਆ ਤੁਹਾਨੂੰ ਵੀ ਬਹੁਤ ਸਾਰੇ ਲੋਕਾਂ ਦਾ ਇਸ ਵੇਲੇ ਸਪੋਰਟ ਮਿਲ ਰਹੀ ਹੈ। ਅ, ਸੋ ਅ, ਡਾਕਟਰ ਸਾਹਿਬ, ਅ, ਇੱਕ ਡਾਕਟਰ ਹੋਣ ਦੇ ਨਾਤੇ ਤੁਸੀਂ ਵੀ ਜਾਣਦੇ ਹੋ, ਜਦੋਂ ਹੜ੍ਹ ਵਾਲਾ ਪਾਣੀ ਸੁੱਕਦਾ ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਅ, ਸੋ ਤੁਸੀਂ ਕੀ ਹੁਣ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈ?
ਸੋ I think ਸਭ ਤੋਂ ਪਹਿਲਾਂ ਸਾਨੂੰ ਸਮਾਰਟ ਹੋਣਾ ਚਾਹੀਦਾ। ਮੈਂ ਕੁਝ ਐਗਜ਼ਾਮਪਲ ਦਿੰਦਾ ਗਰਾਊਂਡ ਲੈਵਲ ਤੇ ਕੀ ਹੁੰਦਾ। ਕਈ ਵਾਰੀ ਕੀ ਹੁੰਦਾ ਕਿ ਜਿਹੜੇ ਮੈਂ ਜਿੱਦਾਂ ਕਿਹਾ ਇੱਕ ਹਜ਼ਾਰ ਪਿੰਡ ਜਿਹੜਾ ਵਾ ਉਹ ਪਾਣੀ ਦੀ ਮਾਰ ਥੱਲੇ ਆਇਆ, ਲੋਕ ਭੱਜੇ ਜਾਂਦੇ ਆ ਕਿ ਮੈਂ ਮੈਂ ਰਾਸ਼ਨ ਪਹੁੰਚਾਉਣਾ, ਉਹ ਪਰੀਫਰੀ ਤੇ ਰਹਿ ਜਾਂਦੇ ਆ। ਉੱਥੇ ਜਾ ਕੇ ਬਈ ਪਤਾ ਕਿ ਰਾਤ ਨੂੰ ਘਰ ਵੀ ਮੁੜਨਾ, ਉੱਥੇ ਰਾਸ਼ਨ ਸੁੱਟ ਕੇ ਤੇ ਵਾਪਸ ਤੁਰ ਤੁਰ ਜਾਂਦੇ ਆ। ਫਿਰ ਦੂਜੀ ਗੱਡੀ ਆਈ, ਉਹ ਵੀ ਇਦਾਂ ਹੀ ਕੀਤਾ, ਤੀਜੀ ਆਈ, ਉਹ ਵੀ ਇਦਾਂ ਹੀ ਕੀਤਾ। ਦਸ ਗੱਡੀਆਂ ਉੱਥੇ ਰਾਸ਼ਨ ਸੁੱਟ ਗਈਆਂ, ਗਿਆਰ੍ਹਵਾਂ ਬੰਦਾ ਆਇਆ, ਉਹਨੇ ਕਿਹਾ ਓ ਹੋ ਹੋ ਇੱਥੇ ਤੇ ਬਹੁਤ ਜ਼ਿਆਦਾ ਸਮਾਨ ਆ। ਉਹ ਵੀਡੀਓ ਪਾ ਦਿੰਦਾ ਫੇਸਬੁੱਕ ਤੇ, ਆਹ ਵੇਖੋ ਜੀ ਬੜਾ ਕੁਝ ਉਹ ਇੱਥੇ ਤੇ ਲਾ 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 ਹੋਈ ਪਈ ਆ, ਤੁਸੀਂ ਹੋਰ ਕੁਝ ਨਾ ਕਰਿਓ। ਅੰਦਰ ਕੋਈ ਵੀ ਨਹੀਂ ਗਿਆ, ਜਿੱਥੇ ਲੋੜ ਸੀ ਉਹ ਰਹਿ ਗਿਆ ਵਾਂਝਾ। ਸੋ I think ਗੱਲ ਇਹੋ ਹੀ ਆਉਂਦੀ ਆ, ਮੈਂ you know ਜਿਹੜੇ ਹਿਸਾਬ ਨਾਲ ਅਸੀਂ ਆਪਣੇ ਰਿਸੋਰਸਿਸ ਯੂਟਿਲਾਈਜ਼ ਕਰਦੇ ਆ, ਆਪਣੇ ਰਿਸੋਰਸਿਸ ਨੂੰ ਪ੍ਰੋਪਰ ਢੰਗ ਦੇ ਨਾਲ ਯੂਟਿਲਾਈਜ਼ ਕਰਨਾ ਬਹੁਤ ਜ਼ਰੂਰੀ ਆ ਕਿ ਸਾਡੇ ਰਿਸੋਰਸਿਸ ਖਰਾਬ ਨਾ ਹੋਣ।
ਜੀ।
ਸੋ ਅੰਦਰ ਤੱਕ ਜਾਣ ਦੀ ਲੋੜ ਆ ਜਿੱਥੇ ਵਾਕਈ ਲੋਕੀ, ਮਤਲਬ ਕਿ ਕਿਉਂਕਿ ਸਾਡੀਆਂ ਮੈਡੀਕਲ ਟੀਮਾਂ ਹੁਣ ਬੋਟ ਰਾਹੀਂ ਜਾ ਰਹੀਆਂ।
ਹੂੰ ਹੂੰ
ਸੋ ਤੁਸੀਂ ਆਪੇ ਸੋਚ ਲਓ ਕਿਹੜੀ ਸਥਿਤੀ ਹੋਊਗੀ ਕਿ ਸਾਨੂੰ ਬੋਟਾਂ ਬੋਟਾਂ ਖਰੀਦਣੀਆਂ ਪਈਆਂ ਰਾਤੋਂ ਰਾਤ ਬੋਟਾਂ ਖਰੀਦਣੀਆਂ ਪਈਆਂ, ਮਹਾਰਾਸ਼ਟਰ ਤੋਂ ਬੋਟਾਂ ਮੰਗਾਉਣੀਆਂ ਪਈਆਂ, ਕਿਉਂਕਿ ਲੋਕ ਅੰਦਰ ਤੱਕ ਅੜੇ ਸੀ।
ਹੂੰ ਹੂੰ
ਸੋ ਉਹਨਾਂ ਦੀ ਕੋਈ ਵੀਡੀਓ ਨਹੀਂ ਬਣਾਊਗਾ, ਉਹਨਾਂ ਦਾ ਕੋਈ ਪੋਸਟ। ਸੋ ਪ੍ਰੋਬਲਮ ਹੈਗੀ ਆ ਔਰ ਆਉਣ ਵਾਲੇ ਟਾਈਮ 'ਚ ਪ੍ਰੋਬਲਮ ਵਧਣੀ ਆ। ਕਿਉਂ? ਜਦੋਂ ਜਦੋਂ ਪਾਣੀ ਘਟਣਾ, ਨੰਬਰ ਇੱਕ ਸਾਨੂੰ ਅਵੇਅਰ ਹੋਣਾ ਪੈਣਾ, vector borne diseases, water borne diseases, fungal infection, ਇਹ ਸਾਰੀਆਂ ਵਧਣੀਆਂ। ਜੋ ਅਸੀਂ ਪਹਿਲਾਂ ਪਟਿਆਲੇ ਵੱਲ ਵੇਖਿਆ ਹਨਾ, ਉੱਥੇ ਜਦੋਂ ਪਿਛਲੇ ਪਿਛਲੇ ਹੜ੍ਹ ਆਏ ਸੀ, ਉਦੋਂ ਇਹ ਚੀਜ਼ਾਂ ਨਾਲ ਔਰ ਕੁਝ ਮਹੀਨੇ ਬੈਟਲ ਚੱਲਣੀ ਆ। ਫਿਰ ਜਿੱਥੋਂ ਤੱਕ ਪਿੰਡਾਂ ਦੀ ਗੱਲ ਆ, ਜ਼ਮੀਨਾਂ ਫਿਰ ਪੱਧਰੀਆਂ ਕਰਨੀਆਂ ਪੈਣੀਆਂ, ਉਹੋ ਹੀ ਕੰਮ ਜੋ ਪਹਿਲਾਂ ਕਰਦੇ ਆਏ ਆ। ਮੈਂ ਤਾਂ ਕੀ ਤੁਸੀਂ ਸੋਚ ਲਓ, ਮੈਂ ਕਹਿੰਦਾ ਲੱਖਾਂ ਲੱਖਾਂ ਡਾਲਰ ਇਸ ਚੀਜ਼ ਦੇ ਉੱਤੇ, so much money is going to go towards this.
ਹੂੰ ਹੂੰ
And if I ਰੋਣਾ ਇਸ ਲਈ ਆਉਂਦਾ ਕਿ ਉਹੀ ਪੈਸੇ ਅਸੀਂ ਆਪਣੇ ਐਜੂਕੇਸ਼ਨ ਸਿਸਟਮ, ਆਪਣੇ ਹੈਲਥ ਕੇਅਰ ਸਿਸਟਮ ਵੱਲ ਲਾ ਸਕਦੇ ਹਾਂ, ਜਿਹੜਾ ਅੱਜ ਅਸੀਂ ਸੁੱਟ ਰਹੇ ਹਾਂ ਉਹ ਚੀਜ਼ ਦੇ ਉੱਤੇ ਜਿਹੜੀ ਇੱਕ man made you know problem ਆ।
ਜੀ।
ਮੈਂ ਲੋਕਾਂ ਨੂੰ ਇਹ ਕਹੂੰਗਾ ਕਿ ਬੈਸਟ ਆ ਕਿ ਆਪ ਪਿੰਡਾਂ ਨਾਲ ਜੁੜੋ, ਆਪਣੇ ਪਿੰਡਾਂ ਨਾਲ ਜੁੜੋ।
ਹੂੰ ਹੂੰ
ਜੇ ਹਰ ਇੱਕ ਬੰਦਾ ਆਪਣਾ ਪਿੰਡ ਹੀ ਅਡਾਪਟ ਕਰ ਲੇ, ਸੰਸਥਾਵਾਂ ਆਪਣੇ ਪਿੰਡ ਅਡਾਪਟ ਕਰ ਲੈਣ, ਸਾਡੇ ਲਈ ਕੰਮ ਕਰਨਾ ਬਹੁਤ ਸੌਖਾ ਹੋ ਜਾਊਗਾ। ਤੁਸੀਂ ਸਾਨੂੰ ਕਾਲ ਕਰਨੀ ਆ ਬਈ ਆਹ ਪਿੰਡ ਮੈਂ ਅਡਾਪਟ ਕੀਤਾ, ਤੁਸੀਂ ਇੱਥੇ ਆ ਜਾਓ, ਅਸੀਂ ਤੁਹਾਡੀ ਮੈਡੀਕਲ ਪ੍ਰੋਬਲਮ ਜਿਹੜੀ ਆ, ਮੈਡੀਕਲ ਜਿਹੜੀ ਕੇਅਰ ਆ, ਉਹ ਅਸੀਂ ਉਹਦਾ ਸੋਲੂਸ਼ਨ ਅਸੀਂ ਕਰ ਦਾਂਗੇ।
ਜੀ। ਹੂੰ ਹੂੰ
ਸੋ I think ਬੈਸਟ ਵੇ ਜੇ ਅਸੀਂ ਆਪਣੇ ਰਿਸੋਰਸਿਸ ਯੂਟਿਲਾਈਜ਼ ਕਰਨੇ ਆ, ਜਦੋਂ ਲੋਕ ਪਿੰਡਾਂ ਨੂੰ ਅਡਾਪਟ ਕਰਨਾ ਸ਼ੁਰੂ ਕਰ ਦੇਣਗੇ, ਉਹ ਪੋਸਟ ਕਰ ਦੇਣ ਆਪਣੇ ਸੋਸ਼ਲ ਮੀਡੀਆ ਤੇ, ਆਹ ਪਿੰਡ ਮੈਂ ਅਡਾਪਟ ਕਰ ਲਿਆ ਜਾਂ ਆਹ ਸੰਸਥਾ ਨੇ ਅਡਾਪਟ ਕਰ ਲਿਆ, ਫਿਰ ਬਹੁਤ ਈਜ਼ੀ ਹੋ ਜਾਊਗਾ।
ਹੂੰ ਹੂੰ ਜੀ।
ਡਬਲ ਡਬਲ ਥਾਵਾਂ ਤੇ ਜਿੱਦਾਂ ਆਪਾਂ ਸਮਾਨ ਸੁੱਟਦੇ ਆ, ਉਹ ਚੀਜ਼ਾਂ ਸਾਰੀਆਂ ਅਵੋਇਡ ਹੋ ਜਾਣਗੀਆਂ ਜੇ ਸਿੰਪਲੀ ਸੰਸਥਾਵਾਂ, ਲੋਕ ਵੱਡੀਆਂ ਜਿਹੜੀਆਂ ਜਿਹੜੇ ਜਿਹੜੇ ਕੰਮ ਕਰਦੇ ਆ, ਉਹ ਪਿੰਡ ਅਡਾਪਟ ਕਰਨੇ ਸ਼ੁਰੂ ਹੋ ਜਾਣ। ਹੋਏ ਇੱਕ ਹਜ਼ਾਰ ਪਿੰਡ ਆ, ਸੌਖਾ ਨਹੀਂ ਆ, ਪਰ ਜੇ ਆਪਾਂ ਦਸ ਦਸ ਲੈ ਕੇ ਇੱਕ ਇੱਕ ਕਰਕੇ ਸ਼ੁਰੂ ਕਰੀਏ ਤੇ I think ਏਡੀ ਵੀ ਵੱਡੀ ਪ੍ਰੋਬਲਮ ਨਹੀਂ ਆ।
ਹੂੰ ਹੂੰ ਜੀ।
ਤੇ ਰਿਸੋਰਸਿਸ ਜੇ ਆਪਾਂ ਸੇਵ ਕਰਨੇ ਆ ਤੇ ਬੈਸਟ ਤਰੀਕਾ ਇਹੋ ਹੀ ਆ, ਮੇਰੇ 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 ਜ਼ਿਹਨ ਦੇ ਵਿੱਚ ਇਹੋ ਹੀ ਆ। ਦੂਜੀ ਗੱਲ ਜਿਹੜੀ ਮੈਂ ਰੋਟੀ ਪਾਣੀ ਦੀ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਦੱਸ ਦੇਣਾ ਐਜ਼ ਅ ਡਾਕਟਰ।
ਹੂੰ ਹੂੰ ਜੀ।
ਲੋਕੀ ਬਹੁਤ ਕੁਝ ਜਿੱਦਾਂ ਦੁੱਧ ਦੇਤਾ, ਲੱਸੀ ਦੇਤੀ, ਇਹ ਚੀਜ਼ਾਂ ਖਰਾਬ ਹੋ ਜਾਂਦੀਆਂ ਕਿਉਂਕਿ ਨਾ ਉੱਥੇ ਫਰਿੱਜਾਂ ਵਾ, ਨਾ ਉੱਥੇ ਕਿਸੇ ਕੋਲ ਗਰਮ ਕਰਨ ਦਾ ਕੋਈ ਸਾਧਨ ਆ। ਸੋ ਬੈਸਟ ਚੀਜ਼ਾਂ ਕੀ ਆ? ਬਦਾਮ ਹੋਏ, ਮਿਕਸਡ ਫਰੂਟ ਹੋਏ, ਪ੍ਰੋਟੀਨ ਬਾਰਾਂ ਹੋਈਆਂ, ਜਿਹੜੀਆਂ ਚੀਜ਼ਾਂ ਨਾ ਖਰਾਬ ਨਹੀਂ ਹੁੰਦੀਆਂ ਤੇ ਉਹਦੀ ਕੈਲਰੀ ਜਿਹੜੀ ਆ ਉਹਦੀ ਉਹਦੇ ਵਿੱਚ ਕੈਲਰੀ ਕਾਊਂਟ ਬਹੁਤ ਜ਼ਿਆਦਾ, ਇਹ ਮਿਕਸਡ ਫਰੂਟ ਵਿੱਚ, ਬਦਾਮਾਂ ਵਿੱਚ ਹੁੰਦਾ।
ਹੂੰ ਹੂੰ ਜੀ।
ਸੋ ਇਹੋ ਜਿਹੀਆਂ ਚੀਜ਼ਾਂ ਨਾ ਧੋਣੀਆਂ ਪੈਂਦੀਆਂ ਵਾ, ਹੱਥ ਵੀ ਗੰਦੇ ਹੋਣ ਬੰਦਾ ਲਿਫਾਫਾ ਉੱਪਰ ਕਰਕੇ ਖਾ ਸਕਦਾ। ਸੋ ਟਰਾਈ ਕਰਿਆ ਕਰੋ ਜਦੋਂ ਤੁਸੀਂ ਇਹੋ ਜਿਹੀਆਂ ਥਾਵਾਂ ਤੇ ਕੋਈ ਫੂਡ ਭੇਜਣਾ, ਉਹੋ ਜਿਹਾ ਭੇਜੋ ਜਿਹੜਾ ਬੰਦਾ ਬੰਦੇ ਨੂੰ ਧੋਣਾ ਨਾ ਪਵੇ, ਸਾਫ਼ ਨਾ ਕਰਨਾ ਪਵੇ, ਹਨਾ। ਸੋ ਇਹੋ ਜਿਹੀਆਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ।
ਜੀ, ਬਿਲਕੁਲ। ਉਮੀਦ ਕਰਦੇ ਹਾਂ ਕਿ ਜਲਦ ਪੰਜਾਬ ਜਿਹੜਾ ਹੈ ਇਸ ਦੇ ਵਿੱਚ ਉੱਭਰੇਗਾ, ਕਿਉਂਕਿ ਪੰਜਾਬ ਪਹਿਲਾਂ ਕਾਫੀ ਕੁਝ ਸਹਿ ਚੁੱਕਿਆ ਹੈ। ਸੋ ਡਾਕਟਰ ਸਾਹਿਬ, ਮੈਂ ਤੁਹਾਡਾ ਬਹੁਤਾ ਹੋਰ ਸਮਾਂ ਨਹੀਂ ਲੈਂਦੀ। ਇੱਕ ਜਾਂਦੇ ਜਾਂਦੇ ਜ਼ਰੂਰੀ ਇੱਕ ਸਵਾਲ ਪੁੱਛਣਾ ਬਣਦਾ ਹੈ। ਫਲੋਰੀਡਾ ਦੇ ਵਿੱਚ ਜੋ ਅਸੀਂ ਸਾਰੇ ਜਾਣਦੇ ਹਾਂ ਹਾਦਸਾ ਵਾਪਰਿਆ, ਹਰਜਿੰਦਰ ਸਿੰਘ ਜੋ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਹੈ, ਦੁੱਖ ਹੁੰਦਾ ਹੈ ਕਿ ਬਹੁਤ ਸਾਰੇ ਆਪਣੇ ਭਾਈਚਾਰੇ ਦੇ ਲੋਕ ਵੀ ਜਿਹੜੇ ਹਰਜਿੰਦਰ ਸਿੰਘ ਦਾ ਜਿਹੜੇ ਖਿਲਾਫ ਨਜ਼ਰ ਆਏ, ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ। ਤੁਸੀਂ ਵੀ ਹਰਜਿੰਦਰ ਸਿੰਘ ਲਈ ਬਹੁਤ ਕੁਝ ਕਰ ਰਹੇ ਹੋ, ਤੁਸੀਂ ਸੋਸ਼ਲ ਮੀਡੀਆ ਤੇ ਵੀ ਆਵਾਜ਼ ਚੁੱਕੀ, ਵੈਸੇ ਵੀ ਤੁਸੀਂ ਗਰਾਊਂਡ ਲੈਵਲ ਦੇ ਉੱਪਰ ਬਹੁਤ ਕੁਝ ਕਰ ਰਹੇ ਹੋ। ਸੋ ਉਸ ਦੇ ਬਾਰੇ ਇੱਕ ਅਪਡੇਟ ਦੇ ਦਿਓ ਕਿ ਵਕੀਲ ਹੋ ਗਿਆ ਜਾਂ ਫਿਰ ਉਸਦੇ ਪੱਗ ਬੰਨਣ ਦੀ ਇਜਾਜ਼ਤ ਮਿਲ ਗਈ ਹੈ?
ਹਾਂਜੀ ਭੈਣ, ਅਸੀਂ ਬਹੁਤ ਕੁਝ ਕ- ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਹਰਜਿੰਦਰ ਅ, ਭਰਾ ਨੂੰ ਵੀ ਅ, ਉੱਥੇ ਜੇਲ੍ਹ 'ਚ ਮਿਲੇ ਹਨਾ, ਟੈਲੀਫੋਨ ਰਾਹੀਂ ਸਾਡੀ ਟੀਮ ਮਿਲੀ। ਅਸੀਂ ਉਹਨਾਂ ਦੇ ਪਰਿਵਾਰ ਨੂੰ, ਸਾਡੀ ਮੇਰੀ ਟੀਮ ਉੱਥੇ ਇੰਡੀਆ 'ਚ ਮਿਲ ਕੇ ਆਈ।
ਜੀ।
ਇੱਥੋਂ ਦੇ ਜਿਹੜਾ ਫਲੋਰੀਡਾ ਦਾ ਟੌਪ ਵਕੀਲ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਸਾਰਾ ਕੁਝ ਮਤਲਬ ਕੀਤਾ, ਰਾਈਟ। ਪ੍ਰੋਬਲਮ ਇਹ ਹੋ ਗਈ, ਜਿੱਦਣ ਅਸੀਂ ਮਤਲਬ ਕਾ- ਕਾਫੀ ਕਰ ਰਹੇ ਸੀ, ਕਿਉਂਕਿ ਵੇਖਿਆ ਜਦੋਂ ਟੀਵੀ ਤੇ ਕਿ ਉਹ ਉਹਦੇ ਕੋਲ ਵਕੀਲ ਵੀ ਨਹੀਂ ਹੈਗਾ, ਬੜਾ ਹਨਾ ਇੱਕ ਇੱਕ ਸੋਸ਼ਲ ਮੀਡੀਆ ਦਾ ਹੜ੍ਹ ਆ ਗਿਆ ਉਹਨਾਂ ਦੇ ਖਿਲਾਫ, ਹਰਜਿੰਦਰ ਦੇ ਖਿਲਾਫ।
ਜੀ। ਹੂੰ ਹੂੰ।
ਸੋ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਉਹਨਾਂ ਉਹਨਾਂ ਦੇ ਫੈਮਿਲੀ ਤੱਕ ਵੀ ਦੱਸਤਾ ਕਿ ਆਹ ਕੁਝ ਅਸੀਂ ਕਰਨਾ ਚਾਹੁੰਦੇ ਆ, ਇੱਦਾਂ ਸਾਡਾ ਪਲਾਨ ਆ।
ਜੀ।
ਪਰ ਤੁਹਾਨੂੰ ਪਤਾ ਹੀ ਆ, ਸਾਰਿਆਂ ਨੇ ਵੇਖਿਆ ਹੀ ਆ ਕਿ ਕੁਝ ਸੰਸਥਾਵਾਂ ਅੱਗੇ ਆ ਗਈਆਂ। ਅਹ ਇੱਕ ਸ਼ਾਇਦ ਮ- ਮੈਨੂੰ ਉਹਨਾਂ ਦਾ ਕਲੀਅਰ ਨਾਮ ਨਹੀਂ, ਸਿੱਖਸ ਫੋਰ ਜਸਟਿਸ ਜਿੱਦਾਂ ਅੱਗੇ ਆ ਗਈ ਹਨਾ, ਉਹਨਾਂ ਨੇ ਐਲਾਨ ਕਰਤੇ ਕਿ ਅਸੀਂ ਇੰਨੇ ਅਹ, ਲੱਖਾਂ ਡਾਲਰ ਉਹਨਾਂ ਨੂੰ ਦੇਵਾਂਗੇ, ਲੱਖਾਂ ਡਾਲਰ।
ਜੀ। ਹੂੰ ਹੂੰ।
ਫਿਰ ਸਾਡੇ ਵਰਗੇ ਅਸੀਂ ਉਧਰੋਂ ਪੰਜਾਬ ਦੇ ਹੜ੍ਹ ਆਏ ਆ, ਸੋ ਸਾਨੂੰ ਲੱਗਾ ਕਿ ਬੈਸਟ ਆ ਕਿ ਜੇ ਇਹ ਸੰਸਥਾਵਾਂ ਇੱਥੇ ਕੰਮ ਕਰ ਰਹੀਆਂ ਵਾ ਤੇ ਇਹਨਾਂ ਨੂੰ ਕੰਮ ਕਰ ਦੇਣਾ ਕਰ ਲੈਣ ਦੇਣਾ ਚਾਹੀਦਾ ਵਾ।
ਜੀ। ਹੂੰ ਹੂੰ।
ਜੇ ਅਸੀਂ ਨਾਲ ਅਹ, ਅਹ, ਪੈਰ ਮਿੱਧਣ ਵਾਲੀ ਗੱਲ ਹੋ ਜਾਂਦੀ ਆ, ਅਸੀਂ ਆਪਣੀ ਉਹੀ ਕਨਸੈਂਟਰੇਸ਼ਨ ਪੰਜਾਬ ਦੇ ਵਿੱਚ ਲਾ ਲਈਏ, ਉਹੀ ਆਪਣੇ ਰਿਸੋਰਸਿਸ ਪੰਜਾਬ ਦੇ ਵਿੱਚ ਲਾ ਲਈਏ।
ਜੀ। ਹੂੰ ਹੂੰ। ਜੀ।
ਸੋ ਇਨ ਇਨ ਟੱਚ ਹੈਗੇ ਆ, ਆਪਣੇ WhatsApp group ਚੱਲਦਾ ਜਿਹਦੇ ਵਿੱਚ ਸਾਰੇ ਅਹ, ਵੀਰ ਭੈਣ ਅਮਰੀਕਾ ਤੋਂ ਇਕੱਠੇ ਹੋਏ ਆ ਇਸ ਕੇਸ ਦੇ ਲਈ।
ਜੀ।
ਪਰ ਇਸ ਟਾਈਮ ਤੇ ਅਸੀਂ ਸਾਰੇ ਚੁੱਪ ਬੈਠੇ ਆ, because ਤੁਹਾਨੂੰ ਤੁਸੀਂ ਸਾਰਿਆਂ ਨੇ ਵੇਖਿਆ ਹੀ ਆ ਕਿ ਉਹਨਾਂ ਨੇ ਅਹ, ਅਹ, ਕਿਹਾ ਕਿ ਅਸੀਂ ਸਾਰਾ ਕੁਝ ਕਰਾਂਗੇ।
ਹੂੰ ਹੂੰ।
ਸੋ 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 ਸਾਡੇ ਵੱਲੋਂ ਇਸ ਵੇਲੇ ਅਸੀਂ ਵਾਚ ਐਂਡ ਵੇਟ ਵਾਲੀ ਸਟ੍ਰੈਟਜੀ ਬੈਟਰ ਸਮਝਦੇ ਹਾਂ।
ਜੀ। ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਇਹਨਾਂ ਤਮਾਮ ਮੁੱਦਿਆਂ ਦੇ ਉੱਪਰ ਜਾਣਕਾਰੀ ਸਾਂਝੀ ਕਰਨ ਵਾਸਤੇ, ਤੇ ਧੰਨਵਾਦ ਇਸ ਕਰਕੇ ਵੀ ਤੁਸੀਂ ਪੰਜਾਬ ਲਈ ਬਹੁਤ ਕੁਝ ਕਰ ਰਹੇ ਹੋ। ਸੋ ਫਿਰ ਕਦੀ ਅਸੀਂ ਦੁਬਾਰਾ ਅਲੱਗ-ਅਲੱਗ ਮੁੱਦਿਆਂ ਦੇ ਉੱਪਰ ਜ਼ਰੂਰ ਇੰਟਰਵਿਊ ਕਰਾਂਗੇ। ਸੋ ਫਿਲਹਾਲ ਆਪਣੇ ਦਰਸ਼ਕਾਂ ਤੋਂ ਅਲਵਿਦਾ ਲੈਂਦੇ ਹਾਂ। ਧੰਨਵਾਦ।
ਮੈਂ ਇੱਕ ਗੱਲ ਕਰਨਾ ਜੇ ਤੁਹਾਡੀ ਰਿਕਾਰਡਿੰਗ ਚੱਲਦੀ ਹੈ।
ਜੀ।
ਤੁਸੀਂ ਇੱਕ ਗੱਲ ਕੀਤੀ ਕਿ ਮੈਂ ਬਹੁਤ ਕੁਝ ਕਰਦਾ, ਮੈਂ ਇੱਕ ਛੋਟੀ ਜਿਹੀ ਇਹ 'ਚ ਇਹ 'ਚ ਚੀਜ਼ ਐਡ ਕਰਦਾ, ਆਪਾਂ ਕੁਝ ਨਹੀਂ ਕਰਦੇ, ਐਕਚੁਅਲ ਵਿੱਚ ਆਪਾਂ ਲੱਕੀ ਹਾਂ।
ਜੀ ਜੀ ਜੀ। ਹਾਂਜੀ। ਜੀ।
ਮੈਂ ਸ- ਆਪਣੀ ਟੀਮ ਨੂੰ ਵੀ ਇਹ ਗੱਲ ਦੱਸਦਾ ਕਿ ਦੂਜੇ ਬੰਨੇ ਜਿਹੜਾ ਹੱਥ ਖੋਲ ਕੇ ਤੁਹਾਡੇ ਅੱਗੇ ਖੜਾ ਨਾ, ਤੁਸੀਂ ਤੁਸੀਂ ਬਹੁਤ ਲੱਕੀ ਹੋ ਕਿ ਤੁਹਾਨੂੰ ਪ੍ਰਮਾਤਮਾ ਨੇ ਸੇਵਾ ਬਖਸ਼ੀ ਆ। ਸੋ I think ਅਸੀਂ ਲੱਕੀ ਆ ਕਿ ਸਾਨੂੰ ਇਹ ਸੇਵਾ ਮਿਲੀ ਆ, ਕਿਉਂਕਿ ਉਹ ਦਿਨ ਉਹ ਕਦੀ ਵੀ ਹੋ ਸਕਦਾ ਕਿ ਤੁਸੀਂ ਦੂਜੀ ਸਾਈਡ ਤੇ ਹੋ।
ਜੀ।
ਮੈਂ ਇਸ ਲਈ ਆਨਾ, ਅਸੀਂ ਸੋਸ਼ਲ ਮੀਡੀਆ ਤੇ ਕਿਹੋ ਜਿਹੀਆਂ ਫੋਟੋਆਂ ਪੋਸਟ ਕਰਦੇ ਹਾਂ ਆਪਣੇ ਲੋਕਾਂ ਦੀਆਂ, ਜਦੋਂ ਅਸੀਂ ਸੇਵਾ ਕਰਦੇ ਹਾਂ, ਉਹ ਇੱਦਾਂ ਨਾ ਸ- ਲੱਗੇ ਕਿ ਅਸੀਂ ਕੁਛ ਵਧੀਆ ਕੁਛ ਬਹੁਤ ਕਰ ਰਹੇ ਹਾਂ, ਪਰਮਾਤਮਾ ਨੇ ਸਾਨੂੰ ਦੇਣ ਦਿੱਤੀ, ਇੱਧਰਲੀ ਸਾਈਡ ਤੇ ਖੜਾ ਕੀਤਾ ਸਾਨੂੰ।
ਹੂੰ ਹੂੰ।
ਇਹ ਹੱਥ ਜੋੜ ਕੇ ਹੀ ਆਹ ਕੰਮ ਕਰਨਾ ਚਾਹੀਦਾ। ਔਰ ਮੈਂ ਸਦਾ ਇਹ ਸਮਝਦਾ ਕਿ ਮੈਂ ਕੁਛ ਨਹੀਂ ਕੀਤਾ, ਨਾ ਅਸੀਂ ਕੁਛ ਕਰਦੇ ਹਾਂ ਐਜ਼ ਅ ਟੀਮ, ਅਸੀਂ ਲੱਕੀ ਹਾਂ ਕਿ ਸਾਨੂੰ ਆਹ ਕੁਝ ਕਰਨ ਦਾ ਮੌਕਾ ਦਿੱਤਾ ਪਰਮਾਤਮਾ ਨੇ ਤੇ ਸੰਗਤ ਨੇ। Thank you.
ਜੀ ਬਿਲਕੁਲ, thank you, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਵਾਸਤੇ। ਸੋ ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।